ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਹੁਣੇ ਹੁਣੇ ਇੱਕ ਢੱਡਰੀਆਂ ਵਾਲੇ ਦੀ, ਭਾਈ ਰਣਜੀਤ ਸਿੰਘ ਦੀ ਵੀਡੀਓ ਸੁਣ ਰਿਹਾ ਸੀ, ਜਿਹਦੇ ਵਿੱਚ ਉਹ ਡੇਰੇਦਾਰ ਗੁਰਿੰਦਰ ਸਿੰਘ ਉਹਦੇ ਸਾਹਮਣੇ ਬੈਠਾ ਬਿਆਸ ਵਾਲਾ, ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਬਹਿ ਕੇ ਉਹਦੇ ਚੇਲਿਆਂ ਵੱਲ ਇਸ਼ਾਰਾ ਕਰਕੇ ਸਿੱਖਾਂ ਨੂੰ ਬਹੁਤ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਬੰਦਾ। ਕਹਿੰਦਾ, ਵੇਖੋ ਜਿਵੇਂ ਗੁਰਿੰਦਰ ਸਿੰਘ ਨੂੰ ਵੇਖਣ ਦੇ ਲਈ, ਆਪਣੇ ਗੁਰੂ ਦੇਹਧਾਰੀ ਗੁਰੂ ਨੂੰ ਵੇਖਣ ਲਈ ਉਹਦੇ ਚੇਲੇ ਦੇ ਵਿੱਚ ਖਿੱਚ ਹੈ, ਸਿੱਖੋ ਤੁਹਾਡੇ ਅੰਦਰ ਖਿੱਚ ਪੈਦਾ ਕਿਉਂ ਨਹੀਂ ਹੁੰਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਵੇਖਣ ਦੀ? ਉਹ ਬੇਵਕੂਫਾ, ਤੂੰ ਸਾਡਾ ਇਤਿਹਾਸ ਨਹੀਂ ਪੜ੍ਹਿਆ, ਤੂੰ ਸਿੱਖੀ ਦਾ ਇਤਿਹਾਸ ਨਹੀਂ ਪੜ੍ਹਿਆ, ਕਿਉਂਕਿ ਸਿੱਖੀ ਤੇਰੇ ਨੇੜੇ ਤੇੜੇ ਵੀ ਨਹੀਂ। ਮੈਂ ਤੇ ਮੈਨੂੰ ਲੱਗਦਾ ਜਦੋਂ ਦੀ ਮੈਨੂੰ ਸਮਝ ਆਈ ਹੈ, ਉਦੋਂ ਦੇ ਤੇਰੇ ਜਿੰਨੇ ਕਿਰਦਾਰ ਵੇਖ ਚੁੱਕਿਆ, ਜਿੰਨੇ ਰੂਪ ਤੂੰ ਬਦਲ ਚੁੱਕਿਆ, ਤੈਨੂੰ ਚੱਪਣੀ 'ਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਤੈਨੂੰ। ਕਿਸੇ ਇੱਕ ਪਾਸੇ ਟਿਕ ਕੇ ਖੜ੍ਹਿਆ ਨਹੀਂ ਅੱਜ ਤੂੰ। ਚੱਲ ਖੈਰ, ਤੈਨੂੰ ਖਿੱਚ ਬਾਰੇ ਥੋੜ੍ਹਾ ਜਿਹਾ ਦੱਸ ਦਿਆਂ। ਉਹ ਤਾਂ ਦੇਹ ਨਾਲ ਜੁੜੇ ਹੋਏ ਐ, ਉਹਦਾ ਚਿਹਰਾ ਵੇਖ ਕੇ ਖੁਸ਼ ਹੁੰਦੇ ਹੋਣਗੇ। ਅਸੀਂ ਤਾਂ ਉਹ ਆ ਜਿਨ੍ਹਾਂ ਨੇ ਸਰੀਰ ਕਰਕੇ ਦਰਸ਼ਨ ਨਹੀਂ ਸੀ ਕੀਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ, ਪਰ ਖਿੱਚ ਇੰਨੀ ਸੀ, ਜਦੋਂ ਲੋੜ ਪਈ ਨਾ ਧਰਮ ਲਈ, ਪਰਿਵਾਰ ਸਮੇਤ ਕੋਹਲੂ ਵਿੱਚ ਸ਼ਹੀਦੀ ਪਾ ਗਿਆ। ਇਹ ਖਿੱਚ ਸੀ, ਇਹ ਖਿੱਚ ਸੀ ਜਿਹੜੀ ਚਾਂਦਨੀ ਚੌਂਕ ਵਿੱਚ ਅੱਜ ਸਾਢੇ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਨਾ। ਇਹ ਖਿੱਚ ਸੀ ਗੁਰੂ ਦੇ ਸਾਹਮਣੇ ਸ਼ਹੀਦੀਆਂ ਪਾਉਣ ਦੀ ਖਿੱਚ, ਪਿਆਰ ਦੀ ਖਿੱਚ, ਉਹ ਪਤੰਗੇ ਵਾਲੀ ਖਿੱਚ ਸੀ ਸਾਡੇ ਅੰਦਰ। ਉਹ ਆਪਣੀ ਬੰਸ ਨੂੰ ਲਾਟ ਦੇ ਉੱਤੇ ਸੜਦਿਆਂ ਵੇਖ ਕੇ ਪਿੱਛੇ ਨਹੀਂ ਹਟਦਾ। ਉਹਨੂੰ ਪਤਾ ਹੈ ਇਸ ਲਾਟ ਨੇ ਮੇਰੀ ਕਿੰਨੀ ਕੁੱਲ ਮਚਾਤੀ, ਪਰ ਖਿੱਚ ਹੀ ਇੰਨੀ ਆ। ਤੈਨੂੰ ਖਿੱਚ ਦੱਸਾਂ, ਭਾਈ ਮਤੀ ਦਾਸ ਜੀ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਭਾਈ ਦਿਆਲਾ ਜੀ ਜੈਕਾਰੇ ਲਾ ਰਹੇ ਹੈ। ਪਤਾ ਹੈ ਮੇਰੀ ਕਿੰਨੀ ਕੌਮ ਸ਼ਹੀਦੀਆਂ ਪਾ ਗਈ ਇਸੇ ਰਾਹ। ਭਾਈ ਦਿਆਲਾ ਜੀ ਨੂੰ ਦੇਗੇ 'ਚ ਜੈਕਾਰੇ ਲਾਉਂਦੇ ਵੇਖ ਭਾਈ ਸਤੀ ਦਾਸ ਜੀ ਜੈਕਾਰੇ ਲਾ ਰਹੇ ਹੈ। ਇਹ ਖਿੱਚ ਸੀ। ਬੰਦ ਬੰਦ ਕਟਾਉਣਾ ਸਾਡੀ ਖਿੱਚ ਸੀ, ਚਰਖੜੀਆਂ ਦੇ ਗੇੜੇ ਲਾਉਣਾ ਸਾਡੀ ਖਿੱਚ ਸੀ। ਅੱਜ ਵੀ ਕਿੰਨੀ ਮੇਰੀ ਕੌਮ ਦੇ ਯੋਧੇ ਜਿਹੜੇ ਜੇਲ੍ਹਾਂ 'ਚ ਬੈਠੇ ਕੌਮ ਲਈ ਲੜ ਰਹੇ ਆ, ਇਹ ਖਿੱਚ ਹੈ, ਇਹ ਖਿੱਚ ਹੈ। ਤੇਰੇ ਵਰਗੇ ਕਿਸੇ ਵਿਹਲੜ ਨੂੰ ਖਿੱਚ ਦਾ ਕੀ ਪਤਾ ਹੋਵੇ, ਜਿਹਨੇ ਸੰਗਤ ਦੀਆਂ ਰੋਟੀਆਂ ਤੇ ਪਲਣਾ, ਸੰਗਤ ਦੇ ਨੋਟਾਂ ਤੇ ਐਸ਼ ਕਰਨੀ ਹੈ। ਤੁਹਾਡੇ ਨਾਲੋਂ ਸੌ ਗੁਣੇ ਚੰਗੇ ਉਹ ਦਿਹਾੜੀਦਾਰ ਵੀਰ, ਕੋਈ ਮਜ਼ਦੂਰ ਵੀਰ, ਕੋਈ ਖੇਤਾਂ 'ਚ ਬਹਿ ਕੇ ਪੱਠੇ ਵੱਢਣ ਵਾਲੇ, ਜਿਹੜੇ ਹਰ ਵੇਲੇ ਗੁਰੂ ਨੂੰ ਯਾਦ ਰੱਖਦੇ ਐ, ਬਾਣੀ ਪੜ੍ਹਦੇ ਐ, ਨਿਤਨੇਮ ਕਰਦੇ ਆ, ਆਪਣੇ ਦਸਵੰਧ ਵਿੱਚੋਂ ਕੱਢ ਕੇ ਦੂਜੇ ਦੇ ਹੱਥ 'ਤੇ ਰੱਖਣਾ ਜਾਣਦੇ ਐ। ਤੁਹਾਡੇ 'ਚ ਇਹ ਗੁਣ ਕਿੱਥੇ? ਸਿੱਖੀ ਦਾ ਤੈਨੂੰ ਕੀ ਪਤਾ ਹੋਵੇ। ਉਹ ਬੇਸ਼ਰਮਾ ਕਦੇ ਲੋਕਾਂ ਦੇ ਟੁਕੜਿਆਂ ਤੇ ਪਲਣ ਵਾਲਾ ਹੈ, ਕਦੇ ਆਪਣੇ ਹੱਥ ਨਾਲ ਡੂਢ ਰੁਪਈਆ ਕਮਾ ਕੇ ਵੇਖਿਆ? ਗੱਲ ਕਰਦੇ ਹਾਂ ਗੁਰੂ ਨਾਨਕ ਸਾਹਿਬ ਨੇ ਖੇਤੀ ਕੀਤੀ। ਦੁਰ ਫਿੱਟੇ ਮੂੰਹ ਤੇਰੀ ਸੋਚ ਦੇ। ਡੇਰੇਦਾਰ ਦੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਨੀਵਾਂ ਵਿਖਾਉਣਾ ਵੀ ਤੇਰੇ ਸਿੱਖਾਂ ਦੇ ਅੰਦਰ ਤੇਰੇ ਲਈ ਖਿੱਚ ਨਹੀਂ। ਮਰ ਨਹੀਂ ਜਾਣਾ ਚਾਹੀਦਾ ਤੁਹਾਨੂੰ? ਦੁਰ ਫਿੱਟੇ ਮੂੰਹ, ਲਾਹਨਤਾਂ ਦਾ ਟੋਕਰਾ ਲੈ ਗਿਆ ਤੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।